ਸਰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਪੰਜਾਬੀ ਲੋਕ ਗਾਇਕਾ Rupinder Rimpi। ਅੱਜ ਮੈਨੂੰ ਬਹੁਤ ਹੀ ਵਧੀਆ ਲੱਗਿਆ ਮੇਰੇ ਸਤਿਕਾਰਯੋਗ ਵੀਰ ਸਾਡੇ ਸਾਧੂ ਸਿੰਘ ਜੀ ਝੱਜ ਸਾਹਿਬ, ਜਿਨ੍ਹਾਂ ਦੀ ਗ੍ਰੀਨ ਪੱਗ ਬੰਨੀ ਹੋਈ, ਅੱਜ ਮੈਂ ਸਪੈਸ਼ਲ ਸਨਮਾਨਿਤ ਕਰਨ ਵਾਸਤੇ ਇਹਨਾਂ ਨੂੰ ਪਹੁੰਚੀ ਹਾਂ ਤੇ ਜਿਨ੍ਹਾਂ ਦੀ ਕਲਮ ਬਹੁਤ ਹੀ ਦਮਦਾਰ ਕਲਮ ਆ, ਜਿਹੜੇ ਇਤਿਹਾਸਕ ਚੀਜ਼ਾਂ ਲਿਖਦੇ ਆ। ਤੇ ਅੱਜ ਅਸੀਂ ਸਪੈਸ਼ਲ ਸਨਮਾਨਿਤ ਕਰਨ ਵਾਸਤੇ ਇਹਨਾਂ ਦੇ ਪਿੰਡ ਲੰਡੇ ਪਹੁੰਚੇ, ਜੋ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ ਜੀ। ਸੋ ਮੈਂ ਬਹੁਤ ਬਹੁਤ ਝੱਜ ਸਾਹਿਬ ਸਤਿ ਸ਼੍ਰੀ ਅਕਾਲ, thank you ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ
ਤੇ ਮੈਂ ਸਾਧੂ ਸਿੰਘ ਝੱਜ, ਭੈਣ Rupinder Rimpi ਜੀ, ਜਿਹੜੇ ਕਿ ਬਹੁਤ ਵਧੀਆ ਸਿੰਗਰ ਨੇ, ਉਹਨਾਂ ਨੂੰ welcome ਆਖਦਾ।
Thank you ਜੀ।
ਤੇ ਮੇਰੇ ਘਰ ਸਪੈਸ਼ਲ ਚੱਲ ਕੇ ਆਏ ਨੇ ਪਿੰਡ ਲੰਡਾ ਵਿਖੇ, ਮੈਂ ਇਹਨੂੰ ਜੀ ਆਇਆਂ ਆਖਦਾ।
Thank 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 you ਜੀ।
ਤੇ ਗੁਰੂ ਦੀ ਇਹਨਾਂ ਦੀ ਇੰਨੀ ਮਿਹਰ ਆ ਕਿ ਇਹ ਪੰਜਾਬ ਦੀ ਕੋਇਲ ਨੇ, ਇਹਨਾਂ ਦੀ ਆਵਾਜ਼ ਦੇ ਵਿੱਚ ਇੰਨਾ ਕੁ ਦਮ ਹੈ ਕਿ ਇਹਨਾਂ ਦੇ ਸਾਰੇ ਗੀਤ, ਇਹਨਾਂ ਨੇ ਮੇਰਾ ਵੀ ਗੀਤ ਇੱਕ ਗਾਇਆ ਤੇ ਬਾਕੀ ਵੀ ਗੀਤ ਫੇਸਬੁੱਕ ਦੀ ਇੰਸਟਾ ਤੇ ਇਹਨਾਂ ਨੇ ਗਾਇਆ, ਤੇ ਬਾਕੀ ਗੀਤ ਵੀ ਇਹਨਾਂ ਦੇ ਧਾਰਮਿਕ ਵੀ ਤੇ ਹੋਰ ਵੀ ਮੈਂ ਸੁਣਦਾ, ਕਾਗਜ਼ਾਂ ਦਾ ਰੁੱਗ ਹੋ ਗਿਆ, ਤੇ ਇਹੋ ਜਿਹੇ ਗੀਤ ਇਹਨਾਂ ਨੇ ਗਾਏ ਹੋਏ ਨੇ, ਬੜੇ ਹੀ ਸ਼ਲਾਘਾਯੋਗ ਹੋਏ ਨੇ।
ਫੇਸਬੁੱਕ ਫੇਸਬੁੱਕ ਇੰਸਟਾ ਬਹੁਤ ਵਧੀਆ ਚੱਲ ਰਿਹਾ, ਵਧੀਆ ਰਿਸਪੌਂਸ ਮਿਲਦਾ ਨਾਲੇ।
ਪਰਮਾਤਮਾ ਇਹਨਾਂ ਨੂੰ ਬੁਲੰਦੀਆਂ ਤੇ ਬਖਸ਼ੇ, ਮਿਹਰ ਕਰੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਡੇ ਸਾਹਿਬ ਬਹੁਤ ਬਹੁਤ thank you. ਤੇ ਮੇਰੇ ਨਾਲ ਨਾਲ ਸਾਡੇ ਸਰਕਾਰ ਮੇਰੇ ਵੀਰ ਲਾਭ ਸਿੰਘ ਚੋਟੀਆਂ ਸਾਹਿਬ, ਇੰਸਪੈਕਟਰ ਸਾਹਿਬ ਸਾਡੇ ਮਾਨਸਾ ਤੋਂ ਆਏ ਆ ਜੀ, ਤੇ ਮੇਰੇ ਵੀਰ ਯੂ ਐਸ, ਹਾਂਜੀ, ਤੇ ਮੇਰੇ ਵੀਰ ਖੇਮ ਸਿੰਘ ਜੀ ਯੂ ਐਸ ਏ ਤੋਂ, ਇਹਨਾਂ ਦੇ ਬ੍ਰਦਰ ਸਾਹਿਬ ਆ ਝੱਜ ਸਾਹਿਬ ਦੇ।
ਖੇਮ ਸਿੰਘ, ਹਾਂ,
ਅੱਜ ਮੈਨੂੰ ਹੋਰ ਬਹੁਤ ਜ਼ਿਆਦਾ ਖੁਸ਼ੀ ਹੋਈ, ਵਿਚਾਰੇ ਸਾਰੇ ਭਰਾਵਾਂ ਦਾ ਇਹਨਾਂ ਦਾ ਇੰਨਾ ਪਿਆਰ ਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ ਨਾਲ ਸਾਡੇ ਸਾਡੇ ਪਰਮਿੰਦਰ ਸਿੰਘ ਜੀ, ਹਾਂ, ਯੂ ਐਸ ਏ ਵਾਲੇ, ਤੇ ਸਾਡੇ ਮੇਰੇ ਵੀਰ ਸਾਧੂ ਸਿੰਘ ਜੀ ਝੱਜ ਜਿਹੜੇ ਅਮਰੀਕਾ ਦੇ ਵਿੱਚ ਯੂ ਐਸ ਏ ਵਿਖੇ ਰਹਿੰਦੇ ਆ ਤੇ ਆਪਣੇ ਸੱਭਿਆਚਾਰ ਨੂੰ ਭੁੱਲੇ ਨਹੀਂ, ਇਹਨਾਂ ਦਾ ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ 'ਚ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਬਹੁਤ ਬਹੁਤ thank you ਜੀ।
ਪਰਮਿੰਦਰ ਸਿੰਘ ਅਮਰੀਕਾ ਜਾਂਦੇ। Thank you, thank you ਭੈਣ ਜੀ।
ਤੇ ਹੁਣ ਇਹਦੇ ਨਾਲ ਸਨਮਾਨ ਤਾਂ ਆਪਾਂ ਕਰਦੇ ਹੀ ਨਾਲ ਜੀ ਸਾਡੇ ਗੀਤਕਾਰ ਜੋ ਇਹਨਾਂ ਦੇ ਦੋਸਤ ਆ, ਤੁਹਾਡਾ ਦੋਸਤ ਸੀ ਉਹ ਨਾ, ਉਹ ਤੇ ਉਹਨਾਂ ਦੇ ਗੀਤ ਵੀ ਆਪਾਂ ਗਾਏ।
ਹਾਂਜੀ, ਦੋਸਤ ਨੇ ਆਪਣੇ ਬਹਿਣੀ ਵਾਲਾ ਸਾਹਿਬ, ਉਹਨਾਂ ਦੇ ਉਹਨਾਂ ਦਾ ਤਾਂ ਕੋਈ ਮੁਕਾਬਲਾ ਨਹੀਂ ਜੀ, ਮੈਂ ਤਾਂ ਉਹਨਾਂ ਦੇ ਅੱਗੇ ਕੁਝ ਵੀ ਨਹੀਂ।
ਹਾਂ, ਗੁਰਦਿਆਲ ਹਰਦਿਆਲ ਸਿੰਘ ਜੀ ਬਹਿਣੀਵਾਲ ਸਾਹਿਬ।
ਉਹਨਾਂ ਦੇ ਬਹੁਤ ਸਾਰੇ ਗੀਤ ਨੇ, ਇੱਕ ਨਹੀਂ ਮੇਰੇ ਖਿਆਲ ਸੈਂਕੜੇ ਗੀਤ ਉਹਨਾਂ ਦੇ ਰਿਕਾਰਡ ਹੋ ਚੁੱਕੇ ਨੇ ਔਰ ਪੰਦਰਾਂ ਵੀਹ ਕਿਤਾਬਾਂ ਵੀ ਉਹ ਦੇ ਚੁੱਕੇ ਨੇ।
ਆਏ ਹਾਏ ਜੀ। ਹਾਂਜੀ, ਤੇ ਉਹ ਹਾਂਜੀ ਆਹ ਸੀ ਉਹਨਾਂ ਦਾ ਸਨਮਾਨ ਤਾਂ, ਹਾਂਜੀ ਉਹਨਾਂ ਦਾ ਸਨਮਾਨਿਤ ਵੀ
ਉਹਨਾਂ ਦਾ ਸਨਮਾਨ ਅੱਜ ਕੱਲ੍ਹ ਉਹ ਯੂ ਐਸ ਏ ਦੇ ਸਿਆਟਲ ਸ਼ਹਿਰ ਵਿੱਚ ਰਹਿ ਰਹੇ ਨੇ, ਉੱਥੇ ਸੇਵਾ ਦੇ ਰਹੇ ਨੇ ਤੇ ਉਹਨਾਂ ਦੀਆਂ ਪੰਦਰਾਂ ਤੋਂ ਅਠਾਰਾਂ ਵੀਹ ਕਿਤਾਬਾਂ ਮਾਰਕੀਟ ਵਿੱਚ ਆ ਚੁੱਕੀਆਂ ਨੇ।
ਠੀਕ ਹੈ ਜੀ।
ਸੋ ਉਹਨਾਂ ਦਾ ਵੀ ਸਨਮਾਨ ਭੈਣ ਜੀ ਮੈਨੂੰ ਦੇ ਰਹੇ ਨੇ।
ਤੇ ਸਨਮਾਨ ਦਾ ਇਹਨਾਂ ਨੇ ਗੀਤ ਗਾਇਆ, ਮੈਂ ਮਰ ਗਈ ਸੱਸੇ ਮੇਰੀਏ ਸ਼ਰਾਬੀ ਹੋਇਆ ਆਉਂਦਾ, ਇਹ ਸਾਡੇ ਬਹਿਣੀਵਾਲ ਸਾਹਿਬ ਦਾ ਗੀਤ ਹੈ ਜੀ। ਤੇ ਸੋ ਮੈਂ ਇਹਨਾਂ ਦੇ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਸਾਡੇ ਸਾਧੂ ਸਿੰਘ ਜੀ ਝੱਜ ਸਾਹਿਬ, ਇਸ ਤਰ੍ਹਾਂ ਵਾਹਿਗੁਰੂ ਤੁਹਾਡੀ ਕਲਮ ਨੂੰ ਬੁਲੰਦੀਆਂ ਬਖਸ਼ੇ। ਤੇ ਸਤਿ ਸ਼੍ਰੀ ਅਕਾਲ, thank you so much, ਤੁਸੀਂ ਮੌਕਾ ਦਿੱਤਾ।
Thank you ਭੈਣ ਜੀ, thank you so much, thank you, okay.
okay.